ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ ਜੀ। ਤਾਂ ਬਾਕੀ ਭਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ channel YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ। ਆਪਣੀ ਜਿਹੜੀ ਕਣਕ ਹੈ ਬਾਈ, ਅੱਜ ਵੀਹ ਦਿਨ ਦੀ ਹੋ ਗਈ। ਸੋ ਸਾਡੇ ਪਹਿਲਾਂ ਤੋਂ ਹੀ ਚੱਲਦਾ ਹੁੰਦਾ ਕੰਮ ਵੀ ਅਸੀਂ ਜ਼ਿਆਦਾਤਰ ਰੌਣੀ ਕਰਕੇ ਘੱਟ ਖੇਤ ਬੀਜਦੇ ਆ, ਵੀ ਅਸੀਂ ਪੂਰੇ ਵੀਹ ਜਾਂ ਬਾਈ ਦਿਨ ਦੇ ਵਿੱਚ ਵਿੱਚ ਕਣਕ ਨੂੰ ਜਿਹੜਾ ਪਾਣੀ ਲਾ ਦਿੰਦੇ ਆ। ਸੋ ਹੁਣ ਤਿਆਰੀ ਹੈ ਜੀ, ਖੇਤ 'ਚ ਪਹੁੰਚ ਗਏ, ਪਾਵਰ ਵੀ ਆ ਗਈ ਤੇ ਨਾਲ ਦੀ ਨਾਲ ਰੇਹ ਵੀ ਪਾ ਦੇਣਾ। ਪਹਿਲਾਂ ਅਸੀਂ ਪਾਣੀ ਲਾਉਣ ਤੋਂ ਪਹਿਲਾਂ ਹੀ ਜਿਹੜਾ ਯੂਰੀਏ ਦਾ ਰੇਹ ਆ ਪਹਿਲਾਂ ਪਾਉਂਦੇ ਆ। ਸੋ ਤਿਆਰੀ ਚੱਲ ਰਹੀ ਆ, ਅਮਨ ਵੀ ਲੱਗਿਆ ਵਾ ਉਧਰ ਵੀ ਬਸ ਰੇਹ ਪਾ ਕੇ ਨੱਕਾ ਹੀ ਵੱਢਣਾ ਵੀ ਬਟਨ ਦੱਬਣਾ, ਕਿਉਂਕਿ ਪਾਈਪ ਲਾਈਨ ਦਾ ਨੱਕਾ ਸਿੱਧਾ ਖੇਤ 'ਚ ਪਹੁੰਚਿਆ ਵਾ। ਸੋ ਚਲੋ ਬਾਕੀ ਚੱਲੀ ਜਾਂਦੇ ਆ ਕੰਮ, ਆਲੇ ਦੁਆਲੇ ਬਿਜਾਈਆਂ ਚੱਲ ਵੀ ਰਹੀਆਂ, ਕੁਛ ਪਾਣੀ ਲਾ ਰਹੇ ਆ, ਕੁਛ ਸਾਤੇ ਪੰਜ ਚਾਰ ਦਿਨ ਪਹਿਲਾਂ ਕਈਆਂ ਨੇ ਪਾਣੀ ਲਾਤਾ। ਸੋ ਚੱਲੀ ਜਾਣੇ ਕੰਮ, ਬਾਕੀ ਤੁਹਾਨੂੰ ਮਿਲਾਉਂਦਾ ਅਮਨ ਦੇ ਨਾਲ ਵੀ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਨੱਕੇ ਦੀ ਪਲੇਟ ਕੱਢ ਲੈ ਗਿਆ ਕੋਈ, ਟੈਂਪਰੇਰੀ ਜਿਹਾ ਕੰਮ ਕਰਿਆ, ਫੱਟੀ ਲਾਤੀ ਇੱਕ। ਹੋ ਜਾਂਦਾ ਬੰਦਾ ਆਪਣਾ, ਹਿੰਮਤ ਮਾਰ ਬਈ, ਜਾਂ ਪਾਵਰ ਆ ਜਾਂਦੀ ਫਿਰ ਨਹੀਂ ਹੌਲੀ ਕੰਮ ਕਰੀਦਾ, ਪਿੰਡ ਵੀ ਕੰਮ ਕਰਨਾ ਜਾ ਕੇ। ਚੱਕ ਲੋ ਭਾਈ, ਖਾਦ ਪਾਣੀ ਇੱਕ ਗੱਲਾਂ ਪੂਰਾ ਕਰ ਦੇਣਾ। ਯੂਰੀਆ ਜਿਹੜਾ ਬਾਈ ਪਹਿਲਾਂ ਲਿਆਂਦਾ ਪਿਆ ਤਾਂ ਜੰਮ ਗਿਆ ਤਾਂ। ਹਾਂ ਬਈ,
ਸਤਿ ਸ਼੍ਰੀ ਅਕਾਲ ਜੀ। ਯੂਰੀਆ ਹੁਣ ਚੱਲ ਹੋਏ ਜਾਂਦਾ ਇਹ ਸਿਸਟਮ ਭੰਨ ਦੇਣਾ।
ਹੂੰ
ਲਾਈਟ ਘੱਟ ਆਉਂਦੀ ਹੈ, ਜੇ ਜ਼ਿਆਦਾ ਆਵੇ ਫੇਰ ਤਾਂ ਭਰ ਜਾਂਦਾ, ਪੂਰੀ ਪੂਰੀ ਆਉਂਦੀ ਹੈ।
ਹਾਂ
ਚੱਕਰ ਆ ਇਹ।
ਚਲ
ਡਲੀਆਂ ਜਿਹੀਆਂ ਬਣ ਜਾਂਦੀਆਂ ਇਹ ਤਾਂ ਜੇ ਪਾਈ ਆ।
ਲੋ ਭਾਈ, ਇੱਕ ਆਹ ਪਾ ਦੇਣਾ ਇੱਧਰ
ਸਲਫਰ
ਪੰਜ ਕਿਲੋ ਸਲਫਰ ਪਾ ਦੇਣੀ ਬਾਈ ਅਸੀਂ ਕਿੱਲੇ ਦੀ।
ਤਿੰਨ ਕਿਲੋ ਇਹ ਨਾ,
ਪਤਾ ਨਹੀਂ ਹੁਣ ਤੂੰ ਲਿਆਇਆ ਵਾ ਇਹ।
ਤਿੰਨ ਕਿਲੋ ਆ ਕਿੱਲੇ ਦੀ ਇਹ।
ਤਿੰਨ ਕਿਲੋ ਸਲਫਰ ਤੇ ਬਾਈ ਦਸ ਕਿਲੋ ਪਾ ਦੇਣੀ ਜਿੰਕ।
ਨੱਬੇ ਪਰਸੈਂਟ ਵਾਲੇ, ਨੱਬੇ ਪਰਸੈਂਟ।
ਠੀਕ ਹੈ, ਇਹ ਇੱਕ ਕਿੱਲਾ ਹੁਣ ਖਾਦ ਪਾਉਣੀ ਹੈ ਬਸ, ਫਿਰ ਦੇਖਿਓ ਕਣਕ ਦਾ ਰੰਗ ਕਿੱਕਣਾ ਬਣਦਾ।
ਭਰ ਜਾਣਾ ਖੇਤ।
ਬਸ ਖੇਤ ਤਾਂ ਭਰ ਜਾਣਾ, ਤੂੰ ਆ ਹਿੰਮਤ ਮਾਰ ਬਸ, ਮੈਂ ਵੀ ਆ ਗਿਆ ਤੇਰੇ ਕੋਲ।
ਡਲੀਆਂ ਜਿਹੀਆਂ ਕਰ ਦਵਾਂ ਇੱਕ ਵਾਰ ਫਿਰ, ਡਲੇ ਜਿਹੇ ਬਣ ਜੇ ਇੱਕ ਵਾਰ।
ਹੂੰ ਹੂੰ ਲੋ ਭਾਈ, ਚਲੋ ਚੱਲਦਾ ਕੰਮ। ਲੋ ਭਾਈ, ਪਾਣੀ ਛੱਡ ਦਿੱਤਾ, ਰੇਹ ਪੈ ਚੁੱਕਿਆ ਆਪਣਾ ਬਾਈ। ਚੱਲ ਵੀ ਚੱਲ, ਚੱਕ ਲੈ ਆਪਣੇ ਹਥਿਆਰ।
ਚੱਲੀਏ।
ਹਾਂ ਹਾਂ ਲੋ ਬਾਈ, ਪਿੰਡ ਵਾਲੀ ਮੋਟਰ ਪਰ ਜਾ ਕੇ।
ਪਾਣੀ ਦਾ ਭਰ ਜਾਂਦਾ, ਇਹਨੂੰ ਘੰਟਾ ਹੀ ਲੱਗਣਾ ਦੋ, ਮੈਂ ਕਹਿੰਦਾ।
ਹੈਂ ਹਾਂ, ਪੱਧਰੇ ਖੇਤ ਹੈ ਨਾ। ਦੇਖੋ ਬਾਈ, ਪਾਣੀ ਪੱਧਰਾ ਜਾ ਰਿਹਾ ਹੈ।
ਵੀ ਪਾਣੀ ਵੀ ਚਲੋ ਵਾਧੂ ਆ ਮੋਟਰ ਦਾ, ਠੀਕ ਨੀ। ਇਸ ਕਰਕੇ ਵੀ ਹੁਣ ਪਿੰਡ ਜਾ ਕੇ ਰੇਹ ਪਾਉਣਾ, ਇੱਕ ਕਿਆਰੇ 'ਚ ਉੱਥੇ ਰੇਹ ਪਾ ਕੇ ਵੀ ਉੱਥੇ ਵੀ ਮੋਟਰ ਚਲਾ ਦੇਣੀ। ਸੋ ਚਲੋ ਮਹਾਰਾਜ ਦੀ ਕਿਰਪਾ ਨਾਲ ਚੱਲੀ ਜਾਣੇ ਬਾਈ ਕੰਮ, ਠੀਕ ਨੀ। ਉਹ ਦੇਖੋ ਆਪਣਾ ਬੰਦਾ ਗਿਆ ਸਮਾਨ ਚੱਕਣ ਸਾਰਾ ਹੀ। ਉਰੇ ਤਾਂ ਸਾਨੂੰ ਦੇਖਣ ਦੀ ਲੋੜ ਨਹੀਂ, ਕਿਉਂਕਿ ਉੱਧਰ ਵੀ ਪੱਕੀ ਵੱਟ ਹੈ, ਉੱਧਰਲੀ ਸਾਈਡ, ਇੱਧਰ ਵੀ। ਤੇ ਸਾਡਾ ਦੋ ਵਿੱਘੇ ਦਾ ਕਿਆਰਾ ਹੈ। ਸੋ ਆ ਕੇ ਬਸ ਉੱਥੇ ਤੇ ਫੱਟੀ ਪੱਟਣੀ, ਇੱਧਰ ਲਾ ਦੇਣੀ, ਪਰਲਾ ਕਿਆਰਾ ਚੱਲ ਪੈਣਾ। ਚਲੋ ਚੱਲੀ ਜਾਂਦੇ ਬਾਈ ਕੰਮ। ਇੱਧਰ ਕਣਕਾਂ ਬੀਜ ਹੋਈਆਂ ਹਲੇ ਵੀ, ਜੰਮ ਰਹੀ ਹੈ ਕਣਕਾਂ, ਦੇਖੋ ਥੋੜੀ ਥੋੜੀ ਦਿਖ ਰਹੀ ਹੈ ਹਲੇ ਦੇਖਣਾ। ਚਲੋ ਚੱਲਦੇ ਆ ਪਿੰਡ। ਉਹ ਹਰੇ ਲਈ ਫਿਰਦਾ ਹਲੇ। ਇੱਧਰਲੇ ਕਿਆਰੇ 'ਚ ਪਾ ਦੇ ਮੂਰੇ ਮੂਰੇ। ਚਲੋ
ਆਖਰੀ ਝੋਲੀ।
ਲੈ ਭਾਈ, ਪਹਿਲੀ ਝੋਲੀ ਆ ਇਹ ਖੱਤੀ ਦੀ, ਦੂਸਰੀ ਬੜੇ ਖੇਤ ਦਾ ਪੈਣਾ, ਉੱਥੇ ਰੇਹ ਪੈ ਜਾਂਦਾ।
ਅੱਛਾ ਅੱਛਾ ਜੀ।
ਥੱਲੇ ਖਾਲੀ ਹੋ ਕੇ ਆ ਗਏ ਬਾਈ। ਹੁਣ ਚੱਲਦਾ ਪਿੰਡ, ਨਾਲ ਦੀ ਨਾਲੇ ਰਲਾਉਣਾ। ਇੱਕੀ ਪਰਸੈਂਟ ਜਿੰਕ ਹੈ, ਰੇਹ ਗਿੱਲਾ ਹੁੰਦਾ ਵੇ।
ਹੂੰ,
ਆ ਜਿੰਕ ਹੈ ਨਾ ਜਿਹੜੀ, ਰੇਹ ਗਿੱਲਾ ਕਰਦੀ ਆ। ਹੁਣ ਉਧਰਲੇ ਬੜੇ ਖੇਤ ਦੀ ਨਾਲ ਦੀ ਨਾਲੇ ਝੋਲੀ 'ਚ ਜਿੰਕ ਰਲਾਉਣੀ ਹੈ, ਠੀਕ ਹੈ। ਚੱਲੀ ਜਾਂਦਾ। ਇੱਧਰ ਪਾਣੀ ਵੀ ਛੱਡਤਾ, ਦੂਆ ਬੰਦਾ ਪਾਣੀ ਭਰਾ ਦੇ ਨੱਕਾ ਲੱਗਿਆ ਵਾ ਲਿਪਣ।
ਨਾਲ ਦੀ ਨਾਲ। ਹੂੰ,
ਠੀਕ ਹੈ। ਚੱਲ ਮੋਟਰ ਚੱਲਦੀ ਹੋ ਗਈ, ਹੁਣ ਕੰਮ ਰੈਲਾ ਹੋ ਗਿਆ, ਠੀਕ ਹੈ।
ਹਾਂਜੀ।
ਮੇਨ ਤਾਂ ਵੀ ਚੱਲ ਮੋਟਰ ਹੋ ਜੂਵੇ ਚੱਲਦੀ।
ਹਾਂ ਜੀ। ਦੂਰ ਖੜੇ ਤੇ ਹੀ ਪਤਾ ਲੱਗ ਜਾਂਦਾ ਪਾਣੀ ਕਿੱਥੇ ਤੱਕ ਆ ਗਿਆ।
ਹਾਂ ਹਾਂ, ਪਹਿਲਾ ਪਾਣੀ ਹੈ ਨਾ ਕਣਕ ਦਾ।
ਹਾਂ,
ਠੀਕ ਹੈ।
ਇੱਥੇ ਤੱਕ ਦੇਖ ਕੇ ਆਉਣਾ ਮੈਂ।
ਉੱਥੇ ਤੱਕ ਚੱਲਦੇ ਆ, ਖੜ ਜਾ ਇੱਕ ਮਿੰਟ।
ਉੱਥੇ ਤੱਕ ਦੇਖ ਕੇ ਆਉਣਾ ਹੈ।
ਚੱਲ ਆ ਜਾ ਗੋਦੀ। ਪਾਣੀ ਜਾਂਦਾ ਭੱਜਿਆ।
ਮੈਨੂੰ ਉੱਥੇ ਛੱਡ ਕੇ ਆ।
ਉਹ ਪਾ ਲੈਂਦੇ ਨਾ ਦੂਈ, ਉਹਦਾ ਨਹੀਂ ਖਰਾਬ ਕਰ
ਕਲੇ ਉਹਨੇ
ਚੱਲਦੇ ਆ ਘਰੇ।
ਬੂਦਾ ਜਿਹਾ।
ਚੱਲ
ਉਹ ਪਾ ਲੈ।
ਉਹਨੇ ਕਲੇ ਗਾਣਾ
ਕਿਉਂ ਹੋ ਗਿਆ? ਔਰ ਪਕੌੜੀਆਂ
ਹੂੰ
ਚੀਨੀ ਚੀਨੀ ਕਿਆ ਕਰਦੇ ਤੁਸੀਂ?
ਖਾ ਲੈ ਪਕੌੜੀਆਂ ਜਾ ਕੇ।
ਹੂੰ
ਚੀਨੀ ਚੀਨੀ ਵੀ ਹੈਗੀ ਆ, ਤੂੰ ਚਾਹ ਪੱਤੀ ਵੀ ਹੈਗੀ ਆ। ਚਾਹ ਬਣਾਉਣੀ ਦੇਖ ਲੈ ਲੈ।
ਨਹੀਂ।
ਦੇਖ ਲਾ, ਸਹੀ ਟੋਟਾ ਲਿਆ ਕੇ ਰੱਖਿਆ ਤਾ ਘਰ ਐਨ, ਪਿਆ ਹੀ ਜੰਮ ਗਿਆ।
ਹੂੰ
ਇਹ ਤਾਂ ਦੋ ਚਾਰ ਦਿਨ ਦੀ ਵੀ ਹਵਾ ਲੱਗ ਜਾਵੇ ਨਾ, ਨਰਮ ਜਿਹਾ ਛੱਡ, ਪਾਣੀ ਜਿਹਾ ਛੱਡ ਜਾਂਦਾ,
ਹੈਂ,
ਪਾਣੀ ਜਿਹਾ ਛੱਡ ਜਾਂਦਾ। ਆ ਸਲਫਰ ਨੱਬੇ ਪਰਸੈਂਟ ਸ਼੍ਰੀ ਰਾਮ ਦੀ
ਸਲਫਰ ਤਾਂ ਜ਼ਰੂਰੀ ਆ।
ਹੈ
ਅੱਗੇ ਪਾਏ ਕਰਦੇ ਤੇ ਉਹ ਮੂੰਗੀ ਮਸਰੀ ਦੀ ਦਾਲ ਜੀ ਸਲਫਰ।
ਬੂਸਟਰ, ਉਹ ਘੱਟ ਕੰਮ ਕਰਦੀ, ਇਹ ਧੂੜਾ ਜ਼ਿਆਦਾ ਕਰਦਾ। ਉਹ ਦਾਣੇ ਟਾਈਪ ਹੁੰਦੀ ਆ, ਇਹ ਪਾਊਡਰ।
ਹਾਂ, ਬਾ ਮਹਿਕ ਵਾਲੀ ਵੀ ਨਾਲ ਲਾ ਦੀਏ ਪਾਣੀ।
ਮੈਂ ਕਹਿੰਦਾ ਵੀ ਚੱਕ ਲਿਆਉਣਾ ਦੂਰ, ਇੱਕ ਥੈਲਾ ਚੱਕ ਲਿਆਉਂਗਾ।
ਘਰੇ ਜਾਣਾ,
ਇੱਕ ਆ ਸਲਫਰ ਦੀ ਆ ਥੋੜੀ।
ਘਰੇ ਘਰੇ ਜਾਣਾ।
ਚਮਕੌਰ ਸਾਹਿਬ ਤੇ ਲਿਆ ਤਾਂ
ਹੂੰ
ਉਧਰ ਕਿਆਰੀਆਂ ਕੌਣ ਕਰ ਗਿਆ ਤਾਂ ਖਰਾਬ?
ਪਤਾ ਨਹੀਂ ਲੱਗਿਆ ਕੌਣ ਕਰ ਗਿਆ।
ਹਾਂ,
ਚੱਲ ਕੋਈ ਨਹੀਂ,
ਕਣਕ ਤਾਂ ਲੱਗ ਗਈ ਦਿਖਣਾ ਹੈ ਨਾ।
ਪਾਣੀ ਲਾ ਦੋ ਹੁਣ ਬਸ।
ਕਣਕ ਲੱਗ ਗਈ।
ਹੈਂ, ਨਹੀਂ ਕਣਕ ਨੂੰ ਪਾਣੀ ਹਲੇ ਦੋ ਤਿੰਨ ਦਿਨ ਤੱਕ ਲਾਵਾਂਗੇ, ਲੱਗ ਜਾਣਾ।
ਹੂੰ
ਉਹ ਵੀ ਤੇਰੀ ਗੱਲ ਆ ਫਿਰ।
ਹਾਂ
ਬੱਬੂ ਕੋਈ ਪਕੌੜੀ ਖਾਣਾ
ਆਉਣਾ
ਹਾਂ,
ਲੈ।
ਆਪਣੀ ਮਸਤੀ ਚ ਮਸਤ ਹੈ ਇਹ।
ਇਹ ਘੰਟਾ ਕ ਮਿਲਿਆ ਬਸ ਛੁੱਟੀ ਅੱਜ।
ਸ਼ਨੀਵਾਰ ਅੱਜ
ਸ਼ਨੀਵਾਰ ਦੀ ਤਾਂ ਛੁੱਟੀ ਹੁੰਦੀ ਨਹੀਂ ਸਾਡੇ ਬੰਦੇ ਦੀ।
ਨਾ ਨਾ, ਹਰੇਕ ਸ਼ਨੀਵਾਰ ਦੀ ਹੁੰਦੀ ਹੈ ਨਾ, ਹਰੇਕ ਸ਼ਨੀਵਾਰ ਦੀ।
ਹੈਂ, ਹਰੇਕ ਸ਼ਨੀਵਾਰ ਦੀ
ਲੈ ਸਰਕਾਰੀ ਦਾ
ਹੂੰ ਛੁੱਟੀ ਹੁੰਦੀ ਹੈ ਹਰੇਕ ਸ਼ਨੀਵਾਰ ਦੀ।
ਸਰਕਾਰੀ ਦਫ਼ਤਰ ਵਾਲਾ ਹੀ ਕੰਮ ਹੈ।
ਇਹਨਾਂ ਨੂੰ ਪਤਾ ਛੁੱਟੀ ਹੁੰਦੀ ਸ਼ੁਭ, ਇਹ ਸ਼ੁਭ
ਹਾਂ ਛੁੱਟੀ ਵੀ
ਹਾਂ,
ਸੈਚਰਡੇ ਦੀ ਛੁੱਟੀ ਹੁੰਦੀ ਹੈ।
ਪਿਛਲੇ ਸਾਲ ਟੋਟਿਆਂ ਪਰ ਦੇ ਮੋਗਰੀ ਲੈ ਮੋਗਰੀ।
ਪਾਪਾ ਥੱਲੇ ਲੈ ਗਿਆ ਸੀ ਰੱਖ ਮਿੱਟੀ ਦਾ।
ਹਾਂ ਹੂੰ, ਘਰ ਤੇ
ਕਿੱਥੇ ਤੇ ਕਰਨ ਤੇ ਕਿੱਥੇ ਤੇ?
ਮੂੰਗੀ ਧੋਣ ਲੈਣ ਗਿਆ ਉਹ।
ਅੱਛਾ ਹਾਂ,
ਹਾਂ, ਉਹ ਟੰਗੀ ਹੈ, ਉਹਨੇ ਦੇਖ ਲਿਆ ਵੀ ਮੋਟਰ ਚੱਲਦੀ ਆ ਖੁੱਲੇ ਪਾਣੀ ਦੀ।
ਮੂੰਗੀ ਨਾ ਨਾ ਖੇਤ ਮਾ ਜਾਵੇ, ਜੇ ਮੂੰਗੀ ਖੇਤ ਮਾ ਜਾਵੇ ਸਾਡੀ ਕਣਕ ਖਰਾਬ ਕਰ ਦੇ ਹੈ।
ਹੂੰ
ਔਰ ਵੀ ਮੂੰਗੀ ਦਾ ਥੈਲਾ ਦਿਖਿਆ ਨਹੀਂ ਮੈਨੂੰ, ਮੈਂ ਟੋਬੇ ਹੀ ਜਾਣਾ ਦਾ ਉਹ ਹੈਂ, ਇਹਦੇ ਪਹਿਲਾਂ ਦਿਖ ਜਾਂਦਾ।
ਕਣਕ ਵਾਲੀ ਨਹੀਂ ਹੈਗੀ ਉਹ। ਹਾਂ
ਇਹ ਤਾਂ ਕੁਛ ਨਹੀਂ, ਉਹ ਖਾਂਦਾ ਕਿਹੜਾ ਇਹਨੂੰ, ਫੇਰ ਬਿਮਾਰੀ ਪੈ ਜਾਂਦੀ।
ਅਜੇ ਉਹ ਪਾਣੀ ਪਾਉਣਾ ਹੈ।
ਆਹ ਦੇਖ ਚਾਕਲੇਟ, ਚਾਕਲੇਟ ਉਹ
ਚਲ
ਹੂੰ ਹੂੰ
ਕਰਕੇ ਲਿਆਏ ਸੀ ਪੀਸ ਕੇ, ਦੇਖੀ ਦੇਖ ਲੈ ਚਾਕਲੇਟ ਕਿਆ ਹੈ।
ਠੀਕ ਹੈ, ਚੱਲ ਵੀ ਚੱਲ, ਹੁਣ ਰਲਾ ਦੇ ਕੇ ਨਾ, ਮੈਂ ਆਪਣੇ ਕੰਮ ਲੱਗਾ, ਤੂੰ ਆਪਣੇ ਕੰਮ ਲੱਗ। ਲੈ ਭਾਈ, ਮੇਰਾ ਕੰਮ ਰੇ ਪਾਉਣਾ ਸਾਰੇ ਖੇਤ 'ਚ, ਇਹਦਾ ਕੰਮ ਆਹ ਟੁੱਟ ਸਾਰੇ ਜਿਹੜੇ ਕਣਕ ਬੀਜੀ ਵੀ ਸਾਰੀ ਘਰ ਪਏ ਆ ਉਹ ਢੋਣੇ। ਪੱਲੀਆਂ ਮੈਨੂੰ ਪਤਾ ਨਹੀਂ ਹੈਗਾ ਵੀ ਦੋ ਕਿੱਥੇ ਆ। ਇਹ ਕਹਿੰਦਾ ਘਰ ਚਲੇ ਗਈਆਂ ਭਾਈ।
ਵੀਰੇ
ਦੇਖ ਲੈ ਦੇਖ ਲੈ
ਇੱਕ ਮੋਟਰ ਪਰ ਹੈ ਕਿ
ਹੈਂ,
ਦੇਖ ਲੈ।
ਮੇਰੀ ਮੋਟਰ ਪਰ ਪਈ ਹੈ।
ਹੈਗੀ ਆ? ਆਹ ਦੇਖਿਆ,
ਹੂੰ
ਵੀਰੇ
ਹਾਂ ਕਿਉਂ ਪੱਲੀ ਚੱਕ ਕੇ?
ਆਹ ਅਸੀਂ ਰਾਜੂ ਦੀ ਲੈ ਕੇ ਆਏ ਆ।
ਖੜ ਜਾ, ਫਿਰ ਰੇ ਪਾ ਲੂੰਗੇ, ਫਿਰ ਚੱਕ ਲਿਆਉਂਗੇ।
ਨਹੀਂ ਨਹੀਂ ਪੱਲੀ ਵੀ ਚਾਹੀਦੀ, ਮੈਂ ਉਹ ਵੀ ਚਾਹੀਦਾ।
ਹੂੰ।
ਬਾਪੂ ਨੇ ਉਹ ਗੁੱਡਣਾ ਲਸਣ ਇੱਕ ਹਜ਼ਾਰ ਜਾਂ ਲੈ ਕੇ ਤੂੰ।
ਅੱਛਾ
ਪੱਲੀ ਚੱਕ ਲਿਆ ਉਹ ਤੇਰੇ ਵਾਲੇ ਤੇ ਨਾਲੇ ਬੂਸਟਰ ਲਿਆ ਰਲਾ ਕੇ ਪਾਈਏ। ਯੂਰੀਆ ਤਾਂ ਨਹੀਂ ਪਿਆ ਹੈਗਾ ਘਰ?
ਨਹੀਂ।
ਚੱਲ ਕੋਈ ਨੀ, ਕੱਲ੍ਹ ਨੂੰ ਪਾ ਲੂਗਾ।
ਉੱਥੇ ਪੱਲੀ ਆਪਾਂ ਕਾਹਦੇ ਖਾਤਰ ਲੈ ਗਏ?
ਕਣਕ ਨੂੰ।
ਨਹੀਂ ਗਿਆ ਬੀਜ ਨਹੀਂ ਰਲਾਇਆ।
ਬੀਜ ਕਿੱਥੇ ਰਲਾਇਆ?
ਲੈ ਕੇ ਮੈਂ ਕਾ
ਹੈ ਹਾਂ, ਪੱਲੀ ਪਈ ਹੈ, ਮੈਂ ਕੱਲ ਕੱਖ ਕੱਢਿਆ ਉਹੀ ਪੱਲੀ ਨਾਲ।
ਲੈ ਕੇ ਕਾਹਦੇ ਖਾਤਰ ਗਏ ਆ?
ਲੱਗਿਆ ਨਹੀਂ ਨਾ, ਇਹ ਗਿੱਲਾ ਜਿਹਾ ਹੋਵੇ ਲੱਗਦਾ ਹੋਊਗਾ। ਹੈਂ ਦਾਣਿਆਂ ਨੂੰ ਹੈਂ
ਲੱਗ ਜਾਣਾ ਦੇਖ, ਲੱਗ ਜਾਣਾ। ਜਿੰਕ ਪਾਈ ਸੀ ਨਾਲੇ ਲੱਗ ਜਾਂਦਾ ਜਦੋਂ
ਬੌਨੀ ਕੇ ਪਾਈ ਇੱਕ ਝੋਲੀ ਝੋਲੀ ਪਾਊਡਰ ਟਾਈਪ।
ਵੀਰੇ ਵੀਰੇ ਵੀਰੇ,
ਹੂੰ
ਪਾਣੀ ਡੋਲਦੇ ਜੇ ਨਹੀਂ ਲੱਗਦਾ।
ਇੱਥੇ ਇੱਥੇ ਪਾਣੀ ਪੀਣਾ।
ਗੇਰ ਲਓ ਖੇਤ ਚ ਚੱਕ ਲਿਆ ਆਪਣੇ ਚੋਂ।
ਨਹੀਂ, ਤੂੰ ਚੱਕ ਲਿਆ,
ਨਾਲ ਲਾ ਦੀ ਸਾਰੇ ਪਾ ਲਈ ਉਹ ਫਿਰ ਤੇਰਾ ਲੱਗ ਜਾਣਾ।
ਉਹਦਾ ਨਾਲੇ ਪਾ ਲੈਣਾ।
ਚੱਕ
ਅੱਬਲ ਮਾਰੇ ਉਹ ਵੀ ਨਾਲੇ
ਚਲੋ ਭਾਈ
ਲਿਆ।
ਪਾਈ ਜਾਂਦਾ ਜਿਹਾ
ਠੀਕ ਆ, ਚੱਲੀ ਜਾਂਦਾ ਕੰਮ ਬਾਈ।
ਹਾਂ।
ਰਲਾਉਣਾ ਲੈ ਆਪਾਂ ਇਹ ਵੀ ਛੇ ਮਹੀਨੇ ਬਾਰੇ ਚਾਲੂ ਹੁੰਦਾ ਕਣਕ ਟਾਈਮ ਨੱਕ।
ਇਹ
ਹੋਰ ਨਹੀਂ, ਇਹਨੂੰ ਪੱਕਾ ਪੈਂਚਰ ਲਾ ਦਿੰਦੇ ਸੀਮੈਂਟ ਵਾਲਾ।
ਅੱਛਾ।
ਸਾਰਾ ਵੀ ਨਾ ਹਿੱਲ ਕੋਈ ਕੰਮ ਛੇੜ ਜਾਵੇ। ਹਿੱਲਿਆ ਮਾਸੜ ਨੇ ਸੀਮੈਂਟ ਦੂਆ ਹੀ ਲਾਇਆ ਪਿਆ ਕਰਦਾ ਕਿਹੜਾ ਜਿਹਾ ਕਿਹੜਾ ਲਾਇਆ
ਜੜ ਤੇ ਗੱਬੇ ਮਾਰ ਕੇ ਦੇਖ। ਨਾ ਪੱ- ਪੱਕਾ ਹੀ ਰੱਖਿਆ।
ਪੱਥਰ ਦੇ ਪੱਥਰ ਹੀ ਕੱਢਤਾ। ਮਸਾਲਾ ਤਾਂ ਮੈਨੂੰ ਬਹੁਤ ਕਿਹੜਾ ਲੱਗਦਾ ਲੱਗਿਆ ਪਿਆ।
ਹੂੰ।
ਲੈ ਹਥਿਆਰ ਵੀ ਢਿੱਲੇ ਪਏ ਆ, ਤੇਲ ਵੜਦੀ ਹੈ।
ਇੱਟੇ ਟੁੱਟ ਗਈ।
ਹੋ ਜੂਗਾ ਭਾਈ, ਮੰਨ ਜੂ ਕਿ ਨਹੀਂ? ਆ ਵੀ ਏਦਾਂ ਨਾ ਜੁਗਾੜ ਜਿਹਾ ਡਰ ਲੱਗਦਾ ਏ ਤੇ ਕੰਮ ਛਿੜ ਜਾਵੇ।
ਹੂੰ। ਲੈ।
ਦੋ ਵਾਰ ਹੋ ਗਿਆ।
ਹਾਂ
ਹੂੰ
ਪੈੜਾ ਵੀ ਇਹ ਜਿਹਾ ਕਿਆ ਆਇਆ, ਮੈਂ ਕਹਿੰਦਾ ਆਰਾਮ ਨਾਲ ਆਲੇ ਦਾਲੇ ਨੱਕਾ ਨਾ ਚੱਕ ਕੇ ਲੈ।
ਹੂੰ ਇਹਦਾ ਹਿੱਲਿਆ ਪਿਆ ਤਾਂ ਪਹਿਲਾਂ ਹੀ। ਮਿੰਟ ਲੱਗੂਗਾ ਇਹਨੂੰ, ਮੈਂ ਕਰੇ ਪਿਆ ਇਹ।
ਚੱਲ।
ਮੁੱਕੇ ਸਾਲੇ ਦੂਆ ਚਾਹੀਦਾ ਨਾ ਪਾਈਪ ਸਿਸਟਮ ਜਿਹਾ।
ਚੱਲ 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 ਠੀਕ ਆ, ਜਿਹੜਾ ਹੋ ਗਿਆ ਹੁਣ ਪੁਰਾਣਾ ਸਿਸਟਮ।
ਜੇ ਪਾਈਪ ਸਿਸਟਮ ਜਿਹਾ ਹੋਵੇ ਨਾ, ਪੈਪ ਜੇ ਫਸਾ ਕੇ ਆਪਣਾ ਲੋੜੇ ਨਹੀਂ, ਢੱਕਣ ਇੱਧਰ ਦੇ ਖੋਲ ਕੇ ਇੱਧਰ ਲਾ ਦੇ।
ਹੂੰ ਮੂੰਹ ਘੁਮਾਉਣਾ ਹੋਵੇ ਬਸ।
ਹੂੰ ਕਰਤਾ ਕੰਮ ਉਹੀ ਤੋੜ ਟੁੱਟ ਗਿਆ। ਮੈਂ ਕਿਹਾ ਪਾਣੀ ਲੀਕ ਹੋਈ ਜਾਣਾ ਹੁਣ ਇੱਥੇ ਨੂੰ।
ਹੂੰ ਰਸਤਾ ਬਣਾਇਆ ਹੋਇਆ ਵਿੱਚ ਨੂੰ।
ਹਾਂ, ਰਸਤਾ ਹੀ ਲੱਗਦਾ ਨਾ।
ਹੂੰ
ਜਾਂ ਮੈਂ ਕਹਾ ਥੈਲੀ ਰੱਖ। ਆ ਵੀ ਤਾਂ ਹਿੱਲਦਾ ਹੀ ਹੈ ਲੈ। ਆਹ ਬਸ ਹਿੱਲਿਆ ਪਿਆ ਜੁਗਾੜ ਜੁਮਾ ਯਾਰ ਇੱਥੇ ਇੱਥੇ। ਥੈਲੀ ਤਾਂ ਆਪਣੀ ਛੋਟੀ ਰਹਿ ਗਈ ਯਾਰ, ਜੁਗਾੜ ਛੋਟਾ ਰਹਿ ਗਿਆ, ਇਹ ਨਹੀਂ ਲੀਕ ਹੋਈ ਜਾਣਾ।
ਹੂੰ ਹੋਰ ਨਾਲ ਖੜਾ ਕਰ ਦੇ।
ਸਾਈਡਾਂ ਤੋਂ ਦੇਖ ਕਿੰਨੀ ਜਗ੍ਹਾ ਪਈ ਹੈ। ਕੰਮ ਖਰਾਬ ਹੈ, ਇਹਨੂੰ ਬੰਨਣਾ ਪੈਣਾ। ਦੂਏ ਲੋਟ ਗੇਰ ਤੇ ਬੰਨ ਕੇ ਥੈਲਾ ਹੀ ਲਿਆਉਣਾ ਤਾਂ ਗਲਤੀ ਕਰਤੀ, ਥੈਲੀ ਤਾਂ ਛੋਟੀ ਰਹਿ ਗਈ।
ਹੂੰ
ਨਹੀਂ ਆਈ ਅੱਜ ਲੋਟ।
ਆ ਗਿਆ।
ਬਾਕੀ ਹੁਣ ਚੱਲੇ ਤੇ ਲੱਗੂਗੀ ਮਾੜੀ।
ਉਹ ਪਾਣੀ ਕਿੱਦਾਂ ਲਾਉਂਦੇ ਤੇ ਉਰੇ?
ਹਾਂ,
ਅੱਛਾ, ਉੱਥੇ ਉਹ ਜੋ ਲਾਉਂਦੇ ਆ ਨੱਕੇ।
ਪਾਣੀ ਇਹ ਤਾਂ ਨੂੰ ਤਾਂ ਬੱਟਾਂ ਘੱਟ ਪੈਂਦੀ ਦੀਆਂ
ਹੂੰ
ਡੱਬਾ ਸਮਝ ਲੈ। ਉਹ ਇੱਕ ਨੱਕਾ ਤਾਂ ਬਸ ਗੱਬੇ ਦੋ ਕਿਆਰੇ ਬਣਦੇ ਤੇ ਉਹਦੇ ਮੈਂ ਪਲੇਟ ਜੀ ਰੱਖੀ ਵੀ ਤੀ, ਕਦੇ ਇੱਧਰ ਨੂੰ ਰੱਖ ਦਿੰਦੇ ਤੇ ਕਦੇ ਨੂੰ ਪਰੇ ਨੂੰ ਰੱਖ ਦਿੰਦੇ ਤੇ।
ਹੂੰ ਟੁੱਟ ਗਈ ਹੁਣ।
ਹੂੰ ਉਹ ਨੱਕਾ ਦੇਖਿਆ ਬੰਦ ਹੈ ਕੀ ਬਾਈ ਨਾਲ।
ਉਹ ਭਾਈ ਸੰਗਤ ਦਾ ਪਿਆਰ ਰਾਤ ਨੂੰ ਨਗਰ ਕੀਰਤਨ ਦੇ ਸਵਾਗਤ ਦੇ ਵਿੱਚ ਬਾਈ ਸਾਰਾ ਰੋਪੜ ਸ਼ਹਿਰ ਹੈ ਜਿਹੜਾ ਰੋਡ ਪਰ ਆਇਆ ਵਾ। ਹਾਂ ਬਾਈ, ਸਾਡੇ ਬੰਦੇ ਵੀ ਬਾਈ।
ਨੌਵੇਂ ਪਾਤਸ਼ਾਹ ਮਹਾਰਾਜ ਇਹਨਾਂ ਭਗਤਾਂ ਦੀ ਫਰਿਆਦ ਸੁਣ ਕੇ ਗਰੀਬ ਨਵਾਜ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਧਰਮ ਦੀ ਚੱਕਰ ਬਣ ਜਾਣਾ ਹੈ, ਨੌਵੇਂ ਪਾਤਸ਼ਾਹ ਮਹਾਰਾਜ ਜਿਨ੍ਹਾਂ ਦੀ ਬਾਬਤ ਰੋਜ਼ ਅਰਦਾਸ ਵਿੱਚ ਪੜ੍ਹਿਆ ਜਾਂਦਾ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੇ ਧਾਏ, ਜਿਨ੍ਹਾਂ ਦਾ ਸਿਧਾਂਤ ਆ ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਨ ਧਿਆਨ। ਨੌਵੇਂ ਪਾਤਸ਼ਾਹ ਮਹਾਰਾਜ ਨੇ ਗੁਰੂ ਪਿਆਰ ਵਾਲੇ ਜਾਗਰਤ ਮਨੁੱਖ ਦੀ ਨਿਸ਼ਾਨੀ ਦੱਸੀ ਆ।
ਉਹ ਭਾਈ ਨਗਰ ਕੀਰਤਨ ਕਰਕੇ ਸੰਗਤਾਂ ਪੂਰੀਆਂ ਦੀਆਂ ਪੂਰੀਆਂ ਬਾਈ।
ਪਰਮਾਤਮਾ ਆਪ ਜਿਹਾ ਨਜ਼ਰ ਆਉਂਦਾ ਵਿੱਚ ਜਹਾਨ ਕੋਈ ਨਾ, ਨਜ਼ਰ ਆਉਂਦਾ ਵਿੱਚ ਜਹਾਨ ਕੋਈ ਨਾ।